ਦਾ ਬੀਜ ਹੋਵੇ। ਜੋ ਸਰਕਾਰਾਂ ਆਪਣਾ ਸਰਕਾਰਾਂ ਸਾਨੂੰ ਕਹਿੰਦੀਆਂ ਸੀ ਵੀ ਆਹ ਬੀਜ ਬੀਜੋ,
ਹਾਂ,
ਤੇ ਅਸੀਂ ਉਹੀ ਬੀਜ ਸਰਕਾਰਾਂ ਤੋਂ ਲੈਂਦੇ ਸੀ, ਉਹ ਕ੍ਰਿਸ਼ੀ ਵਿਗਿਆਨ ਰੋਪੜ ਤੋਂ ਜਾਂ ਖੇਤੀਬਾੜੀ ਤੋਂ। ਪਰ ਇਹ ਜਿਹੜੇ ਬੀਜ ਹੈ ਹੁਣ ਇਹ ਵੀ ਸਬਸਿਡੀ ਵੀ ਨਹੀਂ ਖਤਮ ਕਰਤੀ, ਜਿਹੜੇ ਮਾੜਾ ਮੋਟਾ ਸਾਨੂੰ ਉਹ 'ਚ ਫਾਇਦਾ ਮਿਲਦਾ ਸੀ ਉਹ ਵੀ ਖਤਮ ਕਰਤਾ ਜੀ।
ਠੀਕ।
ਐਤਕੀ ਤਾਂ ਬੀਜ ਮਿਲੇ ਨਹੀਂ, ਸਬਸਿਡੀ ਤੇ ਕੋਈ ਬੀਜ ਨਹੀਂ ਮਿਲਿਆ।
ਅੱਛਾ।
ਤੇ ਜਿਹੜੇ ਦੁਕਾਨਾਂ ਦੇ ਬੀਜ ਅਸੀਂ ਤਾਂ ਪਹਿਲਾਂ ਵਿਸ਼ਵਾਸ ਨਹੀਂ ਰੱਖਦੇ, ਐਤਕੀ ਸਾਨੂੰ ਮਜਬੂਰਨ ਫਿਰ ਦੁਕਾਨਾਂ ਤੋਂ ਲੈਣਾ ਪਿਆ, ਬੀਜਿਆ। ਪਰ ਜਿਹੜਾ ਵਧੀਆ ਸੋਧੇ ਹੋਏ ਬੀਜ ਯੂਨੀਵਰਸਿਟੀ ਦਾ ਆਉਂਦਾ ਸੀ, ਵਧੀਆ ਹੁੰਦਾ ਸੀ। ਮੈਂ ਆਏ ਸਾਲ ਯੂਨੀਵਰਸਿਟੀ ਦਾ ਬੀਜ ਬੀਜਦਾ ਸੀ, ਜੋ ਸਿਫਾਰਸ਼ ਸਰਕਾਰ ਸਿਫਾਰਸ਼ ਕਰਦੀ ਸੀ ਉਹੀ ਬੀਜ ਬੀਜੀਦਾ ਸੀ। ਤੇ ਹੁਣ ਤਾਂ ਉਹ ਵੀ ਬੀਜ ਬੰਦ ਹੋ ਗਏ ਜੀ, ਕੋਈ ਚ ਉਹ ਨਹੀਂ ਹੈ। ਇਸ ਕਰਕੇ ਜਿਹੜੀ ਖੇਤੀ ਹੈ ਲੋਸ ਜਾ ਰਹੀ ਬਹੁਤ ਜ਼ਿਆਦਾ ਜੀ।
ਬਿਲਕੁਲ, ਠੀਕ।
ਹਾਂਜੀ, ਤੇ ਮਜਬੂਰ ਹੁਣ ਖੇਤੀ ਤੇ ਛੱਡਣੀ ਪੈਣੀ ਜਦ ਸਭ ਕੁਝ ਮਹਿੰਗਾ ਜੀ।
ਬਿਲਕੁਲ। ਹੂੰ, ਠੀਕ ਠੀਕ।
ਖੇਤੀ ਦਾ ਜੀ ਹੁਣ ਗੱਲ ਇਹ ਹੈ, ਦੋ ਚਾਰ ਸਾਲ ਨੂੰ ਤਾਂ ਮੁੱਕ ਲੈਣੀ। ਸਾਡੇ ਆਉਣ ਵਾਲੀ ਵੀ ਜਿਹੜੀ ਪੀੜ੍ਹੀ ਹੈ, ਉਹ ਵੀ ਖੇਤੀ ਨੂੰ ਹੱਥ ਖੜੇ ਕਰ ਜਾਊਗੀ। ਹਾਂਜੀ, ਵੀ ਤਾਂ ਹੀ ਸਾਡੇ ਬੱਚੇ ਬਾਹਰ ਜਾ ਕੇ ਵੀ ਧੱਕੇ ਖਾਂਦੇ, ਇੱਥੇ ਤਾਂ ਖਾਂਦੇ ਹੀ ਹੈ। ਹਾਂਜੀ।
ਨੁਕਸਾਨ ਪਹੁੰਚਿਆ ਜੀ?
ਬਰਸਾਤ ਭਾਜੀ ਐਤਕੀ ਜਿਹੜਾ ਨਾ, ਇੱਕ ਤਾਂ ਪਾਣੀ ਜਿਹੜਾ ਥੱਲੇ ਚਲ ਗਿਆ ਬਹੁਤ।
ਹਾਂ।
ਬਰਸਾਤ ਨਾ ਹੋਣ ਕਰਕੇ ਜ਼ਿਮੀਂਦਾਰਾਂ ਨੂੰ ਜਿਹੜਾ ਫਸਲ ਦੀ ਪਿੱਛੇ ਧਾਨਾਂ ਦੀ ਫਸਲ ਸੀ, ਮੱਕੀ ਦੀ ਫਸਲ ਹੋਵੇ, ਬਹੁਤ ਮਾਰ ਪਈ।
ਹਾਂ।
ਯਾਨੀ ਕਿ ਕਈ ਤਾਂ ਜਿੱਦਾਂ ਅੱਧੇ ਏਕੜ ਚੋਂ ਸਿਰਫ ਪੰਦਰਾਂ ਪੰਦਰਾਂ, ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਕਿੱਲੋ ਤੋਂ ਮੱਕੀ ਹੋਈ ਜੀ। ਦੂਸਰੀ ਜਿਹੜੇ ਧਾਨ ਕੀਤੇ ਆਪਾਂ ਟਿਊਬਵੈੱਲਾਂ ਦੇ ਨਾਲ ਪਾਣੀ ਦੇ ਕੇ ਧਾਨ ਤਿਆਰ ਕੀਤੇ ਆ, ਤਾਂ ਉਹਦੀ ਸਭ ਤੋਂ ਜ਼ਿਆਦਾ ਲੁੱਟ ਭੈਣ ਚ ਮੰਡੀਆਂ 'ਚ ਹੋਈ, ਜਿੱਥੇ ਕਿਸਾਨਾਂ ਨੂੰ ਪੰਦਰਾਂ ਪੰਦਰਾਂ ਦਿਨ ਬੈਠਣਾ ਪਿਆ। ਔਰ ਜਿਹੜੀ ਫਸਲ ਆ ਤੁਸੀਂ ਦੇਖਦੇ ਹੋ ਪੱਚੀ ਦਿਨ ਦੀ ਅੱਜ ਫਸਲ ਹੋ ਗਈ। ਹੈਪੀ ਸੀਡਰ ਨਾਲ ਜਿੱਦਾਂ ਸਰਕਾਰ ਨੇ ਕਿਹਾ ਸੀ ਵੀ ਸਿੱਧੀ ਬਿਜਾਈ ਕਰੋ, ਹੈਪੀ ਸੀਡਰ ਨਾਲ ਮੈਂ ਬਿਜਾਈ ਕੀਤੀ ਤਿੰਨ ਕਿੱਲੇ। ਜੇਕਰ ਬਰਸਾਤ ਜ਼ਿਆਦਾ ਹੋਈ ਹੁੰਦੀ ਤਾਂ ਇਹ ਫਸਲ ਦੀ ਕੋਈ ਗਰੋਥ ਕੁਝ ਹੋਰ ਹੋਣੀ ਸੀ। ਅੱਜ ਪੱਚੀ ਦਿਨ ਦੀ ਹੋ ਗਈ, ਦੇਖ ਲਓ ਹਜੇ ਜੜੀ ਲੱਗੀ ਵੀ। ਤੇ ਫਸਲ ਹੈ ਇਹ ਜਾ ਕੇ ਮੰਡੀਆਂ ਦੇ ਵਿੱਚ ਸਾਨੂੰ ਰੋਲਿਆ ਬਹੁਤ ਹੈ ਆੜ੍ਹਤੀਆਂ ਨੇ ਵਿੱਚ ਵਿੱਚ ਇਨੀ ਸਰਕਾਰਾਂ ਨੇ।
ਤੇ ਕਿਆ ਜਿਹੜਾ ਝੋਨਾ ਨਹੀਂ ਸਹੀ ਹੋਇਆ?
ਹਾਂਜੀ ਹਾਂਜੀ, ਜੇ ਪਾਣੀ ਬਰਸਾਤ ਨਹੀਂ ਹੁੰਦੀ, ਬਾਰਿਸ਼ ਨਹੀਂ ਹੁੰਦੀ, ਜਿਹੜੀ ਬਾਰਿਸ਼ ਕੁਦਰਤੀ ਬਾਰਿਸ਼ ਪੈਣੀ ਉਹਦੇ ਨਾਲ ਜਿਹੜੀ ਗਰੋਥ ਹੈ ਉਹ ਯਕਦਮ ਫਸਲ ਫੜਦੀ ਹੈ।
ਠੀਕ ਹੈ।
ਜਿਹੜਾ ਆਪਾਂ ਪਾਣੀ ਲਾਣਾ ਉਹਨਾਂ ਉਨੀ ਗਰੋਥ ਨਹੀਂ ਹੁੰਦੀ। ਉਹ ਚਲੋ ਅਸੀਂ ਹੁਣ ਲਾਣਾ ਤਾਂ ਹੈਗਾ, ਫਸਲ ਤਾਂ ਬੀਜੀ ਹੋਈ ਤਾਂ ਅਸੀਂ ਕਰਨੀ ਹੈ ਤਿਆਰ।
ਹਾਂ।
ਇੱਕ ਜਿਹੜੀਆਂ ਦਵਾਈਆਂ, ਚਲੋ ਦਵਾਈਆਂ ਮੈਂ ਤਾਂ ਬਹੁਤ ਘੱਟ ਲਾਉਂਦਾ,
ਹਾਂ।
ਜਿਹੜੀ ਮੌਕੇ 'ਤੇ ਬਿਜਾਈ ਵੇਲੇ ਜਿਹੜੀਆਂ ਖਾਦਾਂ ਦੀ ਬੜੀ ਪ੍ਰੋਬਲਮ ਹੁੰਦੀ ਖੜੀ ਜੀ ਕਿਸਾਨਾਂ ਨੂੰ, ਖਾਦਾਂ ਨਹੀਂ ਟਾਈਮ ਸਿਰ ਮਿਲਦੀਆਂ।
ਹਾਂ ਹਾਂ। ਇਹ ਕਿਆ ਕਾਰਨ ਹੈ ਵੀ ਹਰ ਸਾਲ ਇਹੀ ਇਹੀ ਮਸਲਾ ਹੁੰਦਾ ਵੀ ਜਦੋਂ ਵੀ ਬਿਜਾਈ ਹੁੰਦੀ ਹੈ ਤਾਂ ਇਹ ਇਹ ਖਾਦਾਂ ਦੀ ਪ੍ਰੋਬਲਮ ਆਉਂਦੀ ਹੈ ਹਰ ਪਾਸੇ ਹੀ?
ਜਦੋਂ ਅਸੀਂ ਪੁੱਛ ਲਈਏ ਕਿਸੇ ਨੂੰ ਕਿੱਦਾਂ ਜੀ ਪਿੱਛੋਂ ਨਹੀਂ ਆ ਰਹੀ ਜੀ ਖਾਦ, ਡੀਪੂ ਵਾਲੇ ਪੁੱਛ ਲਈਏ ਖਾਦ ਪਿੱਛੋਂ ਨਹੀਂ ਆ ਰਹੀ ਜੀ।
ਹਾਂ
ਹੁਣ ਜਦੋਂ ਬਿਜਾਈਆਂ ਹੋ ਜਾਣੀਆਂ ਉਹ ਤੋਂ ਬਾਅਦ ਬਥੇਰੀ ਖਾਦ ਆ ਜਾਂਦੀ, ਗੋਦਾਮਾਂ ਦੇ ਗੋਦਾਮ ਭਰੇ ਵੇ ਜੀ, ਸਿੱਧੀ ਲੁੱਟ ਹੋ ਰਹੀ ਜੀ।
ਹਾਂ। ਅੱਛਾ,
ਹਾਂਜੀ,
ਠੀਕ ਹੈ। ਖੇਤੀ ਅ, ਤੋਂ ਮੁੱਖ ਮੋੜਦੇ ਜਾ ਰਹੇ ਇੱਕ ਕਿਸਾਨ?
ਦੇਖੋ ਜੀ, ਜੇ ਤਾਂ ਆਹੀ ਸਿਸਟਮ ਚੱਲਦਾ ਰਿਹਾ, ਬਰਸਾਤ ਨਾ ਹੋਈ ਤੇ ਉਧਰ ਇੱਧਰ ਆੜ੍ਹਤੀਆਂ ਫਸਲਾਂ ਜਾ ਕੇ ਸਾਡੀਆਂ ਮੰਡੀਆਂ ਦੇ ਵਿੱਚ ਸੜ ਰੁਲਦੀਆਂ ਰਹੀਆਂ, ਤਾਂ ਇਹ ਪੰਜ ਚਾਰ ਸਾਲਾਂ ਵਿੱਚ ਜਿਹੜਾ ਖੇਤੀ ਸਿਸਟਮ ਹੈ ਇਹ ਖਤਮ ਹੋਣ ਦੇ ਉਹਦੇ ਆ ਗਿਆ।
ਮੌਸਮ ਦੀ ਤਬਦੀਲੀ।
ਸਰਕਾਰਾਂ ਕਹਿ ਰਹੀਆਂ ਵੀ ਬੱਚੇ ਬਾਹਰ ਨਾ ਭੇਜੋ, ਮਜਬੂਰ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ। ਬੱਚਿਆਂ ਦਾ ਇਸ ਇਸ ਵੇਲੇ ਬੱਚਿਆਂ ਦਾ ਬਾਹਰ ਵੀ ਬੁਰਾ ਹਾਲ ਹੈ ਜੀ। ਬੱਚੇ ਤਾਂ ਤਾਂ ਹੀ ਖੇਤੀ ਕਰੂੰਗੇ ਜੇ ਸਾਨੂੰ ਖੇਤੀ 'ਚੋਂ ਕੋਈ ਪ੍ਰੋਫਿਟ ਹੋਊਗਾ ਜੀ। ਪ੍ਰੋਫਿਟ ਦੇ ਨਾਲ ਉਹ ਖਰਚੇ ਵੱਧ ਹੈ ਜੀ। ਮੈਂ ਤਾਂ ਹੁਣ ਸਬਜ਼ੀਆਂ ਦਾ ਸਿਸਟਮ ਥੋੜ੍ਹਾ ਜਿਹਾ ਕਰਦਾ ਸੀ, ਹੁਣ ਜ਼ਿਆਦਾ ਮੈਂ ਮੁੱਖ ਸਬਜ਼ੀਆਂ ਵੱਲ ਨੂੰ ਮੋੜਿਆ ਵੀ ਸਬਜ਼ੀਆਂ ਲਾਉਣੀਆਂ ਸ਼ੁਰੂ ਕਰੀਏ, ਦੋ ਚਾਰ ਸੌ ਪੰਜ ਸੌ ਜੋ ਵੀ।
ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਵਧੀਆ।
ਵੀਰੇ ਜੀ, ਸਬਜ਼ੀਆਂ ਵੀ ਨੀਲਾ ਹੈ ਨਹੀਂ ਛੱਡਦਾ, ਨੀਲੇ ਨਹੀਂ ਛੱਡਦੇ।
ਨੀਲੇ ਨਹੀਂ ਛੱਡਦੇ ਜੀ।
ਜੇ ਤੁਸੀਂ ਦੇਖੋ ਨਾ ਨੀਲਾ ਤੁਹਾਡੇ ਜਿੰਨਾ ਉੱਚਾ ਹੋਣਾ ਸਿੰਘ ਚੱਕੇ, ਸਾਨੂੰ ਤਾਂ ਦੇਖ ਕੇ ਡਰ ਲੱਗਦਾ ਉਹਦੇ
ਬਾਈ ਅੱਜ ਜੇ ਖੇਤੀ ਉੱਤੇ ਉਹ ਬਣੇ ਨਾ, ਆਮ ਜਿਹੜਾ ਕਿਸਾਨ ਆ ਉਹ ਮਰਿਆ ਵਾ।
ਮਰਿਆ।
ਦਸ ਵੀਹ ਕਿੱਲੇ ਹੈਗੇ ਆ ਜਾਂ ਜ਼ਿਆਦਾ ਕਿੱਲੇ ਆ, ਉਹ ਕਿਸਾਨੀ ਹੈ। ਇਹ ਕਿਸਾਨ ਤਾਂ ਮਰਿਆ ਪਿਆ ਨਾ।
ਜਿਹੜਾ ਛੋਟਾ ਜ਼ਿਮੀਂਦਾਰ ਉਹਦਾ ਹੈ ਨਹੀਂ, ਛੋਟਾ ਜ਼ਿਮੀਂਦਾਰ ਜਿਹੜਾ ਦੋ ਤਿੰਨ ਕਿੱਲੇ ਵਾਲਾ ਹੈਗਾ ਉਹ ਤਾਂ ਮੁੱਕ ਲਿਆ।
ਇਹ ਇਹ 'ਚ ਕਿਆ ਹੈ? ਹੈਂ, ਇਹ ਤਾਂ ਕੁਛ ਵੀ ਨਹੀਂ। ਇਹ ਵੀ ਖਰਚੇ ਖਰਚੇ ਨਹੀਂ ਪੂਰੇ ਹੋਇਆ ਕਰਦੇ, ਖਰਚੇ ਨਹੀਂ ਪੂਰੇ ਹੋਇਆ ਕਰਦੇ ਸਾਨੂੰ।
ਸਾਢੇ ਚਾਰ ਸੌ ਰੁਪਈਆ ਕਨਾਲ ਹੈ ਜੀ, ਸਿੱਧੀ ਬਿਜਾਈ ਆਪਾਂ ਕੀਤੀ ਤਾਂ ਸਾਢੇ ਚਾਰ ਸੌ ਰੁਪਈਆ ਕਨਾਲ ਹੈ ਜੀ।
ਇਹ ਫੇਰ ਸਸਤੀ ਪੈ ਗਈ।
ਤਿੰਨ ਤਿੰਨ ਤਿੰਨਾਂ ਕਿੱਲਿਆਂ ਦੀ ਤੁਸੀਂ ਲਾ ਲਓ ਕਿੰਨੀ ਹੈ ਜੀ।
ਉਹ ਇਹ ਤਾਂ ਤੁਹਾਡੇ ਫੇਰ ਹੈਗੀ ਇਹ ਸਾਰੀ ਪੰਜ ਪੰਜ ਛੇ ਸੌ ਰੁਪਇਆ ਕਨਾਲ।
ਇਹ ਸਰੋਂ ਦਾ ਉਹ ਕਿੱਲਾ, ਅੱਧਾ ਪੌਣਾ ਕਿੱਲਾ ਬੀਜਿਆ ਵਾ ਜੀ, ਸਰੋਂ ਨਹੀਂ ਜੰਮੀ ਜੀ ਐਤਕੀ, ਸਮੇਂ ਦੀ ਇੰਨੀ ਮਾਰ ਸਰੋਂ ਨਹੀਂ ਜੰਮੀ ਜੀ।
ਸਮੇਂ ਸ਼ਰਮਾ ਨੂੰ ਤਾਂ ਕਿ
ਇਹਨਾਂ ਦਿਨਾਂ ਚ ਸਾਰੀ ਹਾਂ ਬਸ ਵੀ ਨਾ ਪਈ।
ਜ਼ਿਮੀਂਦਾਰ ਹੈ ਨਾ, ਬੱਚੀਆਂ ਬਾਹੀਆਂ ਦੇਣੀ, ਸਿਆਣੇ ਕਹਿੰਦੇ ਵੀ ਜਿੰਨੀ ਝੂੜ ਚੱਕ ਲਵੇ ਨਾ ਪਹਿਲਾਂ, ਝੂੜ ਚੱਕ ਲਵੇ ਉਨੀ ਫਸਲ ਜ਼ਿਆਦਾ ਹੁੰਦੀ।
ਇਹ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਆਹ ਮਹੀਨੇ ਤੋਂ ਉੱਪਰ ਹੋ ਗਈ, ਦੇਖ ਲਓ ਜੀ। ਆਹ ਮੇਰੇ ਪੱਚੀ ਦਿਨ ਹੋ ਗਏ ਜੀ
ਉਹਦਾ ਭਾਈ ਮੈਨੂੰ ਫੋਨ
ਇਹ ਠੰਡ ਵੀ ਜਿਹੜੀ ਹੋ ਰਹੀ ਜੀ, ਬਰਫ਼ ਪਿਘਲ ਰਹੀ, ਇਹਦੇ ਕਰਕੇ ਠੰਡ ਨਹੀਂ ਕਰਕੇ ਇੰਨਾ ਇੰਨੀ ਠੰਡ ਨਹੀਂ ਹੋਣੀ ਜੀ।
ਹਾਂ।
ਆਉਣ ਵਾਲੇ ਟਾਈਮ 'ਚ ਪਤਾ ਨਹੀਂ ਰਾਜਸਥਾਨ ਨੂੰ।
ਹੋਣਾ ਬਹੁਤ ਕੁਛ ਚਾਹੀਦਾ, ਉਹਨਾਂ ਨੂੰ ਸਮਝਣਾ ਚਾਹੀਦਾ।
ਪਲਾਸਟਿਕ ਬੰਦ ਹੋਣੀ ਚਾਹੀਦੀ ਸਭ ਤੋਂ ਪਹਿਲੇ, ਸਭ ਤੋਂ ਪਹਿਲੇ ਕਿਉਂਕਿ ਰੋਡ ਦੇ ਉੱਪਰ ਰੋਡ ਹੀ ਬਣਨੇ, ਠੀਕ ਹੈ ਜੀ। ਰੋਡ ਦੇ ਉੱਪਰ ਕੋਈ ਤੁਸੀਂ ਫਸਲ ਨਹੀਂ ਬਣਾਉਣੀ, ਬੀਜਣੀ, ਕੋਈ ਕੁਛ ਨਹੀਂ ਕਰਨੀ। ਹੁਣ ਉਹਨਾਂ ਨੇ ਨਾ ਉਹ ਚੀਜ਼ ਨੂੰ ਖਤਮ ਕਰਤਾ। ਜਿੰਨਾ ਪਲਾਸਟਿਕ ਹੋਊਗਾ ਸਾਲਾ, ਉਨਾ ਕਲਾਈਮੇਟ ਨੂੰ ਅਸਰ ਪੈਂਦਾ ਉਸ ਚੀਜ਼ ਦਾ। ਤੁਸੀਂ ਫੇਰ ਪਲਾਸਟਿਕ ਦੇ ਪਲਾਸਟਿਕ ਫੇਰ ਮੋਲਡ ਕਰੀ ਜਾਂਦੇ ਹੋਰ ਤੇ ਹੋਰ। ਲਿਫਾਫੇ ਦੇਖੋ ਪਲਾਸਟਿਕ ਦੇ। ਹਲੇ ਹਿਮਾਚਲ ਨੇ ਦੇਖੋ ਬੰਦ ਕੀਤਾ ਵਾ, ਤੁਸੀਂ ਉੱਥੇ ਜਾ ਕੇ ਦੇਖੋ।
ਸਭ ਤੋਂ ਵੱਧ ਹਿਮਾਚਲ 'ਚ ਵਿਕਦਾ ਜੀ।
ਨਹੀਂ ਨਹੀਂ ਨਹੀਂ, ਰੇਤੀ ਹੋਵੇ ਚਾਹੇ ਜਿਹੜਾ ਮਰਜ਼ੀ।
ਸੰਧੂਰ ਮੰਡੀ ਜਾਓ
ਕਿੱਥੇ ਉਹ ਇੱਥੇ ਇੱਥੇ ਤਾਂ ਛੱਡੋ ਤੁਸੀਂ, ਇਹ ਤਾਂ ਬਾਰਡਰ ਏਰੀਆ ਪੈ ਗਿਆ ਨਾ।
ਬੋਲਦੇ ਨਹੀਂ ਤੁਸੀਂ, ਦੇਖੋ ਸੰਧੂਰ ਮੰਡੀ ਦੇ ਰੱਖੀ ਕਿਸੇ
ਭਾਜੀ, ਮੈਂ ਤੁਹਾਡੀ ਗੱਲ ਸਮਝ ਗਿਆ ਸੰਦੋਗੜ ਮੰਡੀ ਦੀ, ਇਹ ਬਾਰਡਰ ਏਰੀਆ ਪੈ ਗਿਆ ਪੰਜਾਬ 'ਚ ਗਿਣਿਆ।
ਸਬਜ਼ੀਆਂ ਲਾਣੀਆਂ ਸ਼ੁਰੂ ਕਰੀਏ, ਦੋ ਚਾਰ ਸੌ ਪੰਜ ਸੌ ਜੋ ਵੀ ਡੇਲੀ ਦਾ ਆਉਂਦਾ ਉਹ ਜੇਬ 'ਚ ਤਾਂ ਆਉਂਦਾ ਨਾ ਜੀ।
ਹੂੰ ਹੂੰ
ਫਸਲ ਦਾ ਛੇ ਮਹੀਨੇ ਮਗਰੋਂ ਪਤਾ ਨਹੀਂ ਇਹ ਸਿਰੇ ਚੜ੍ਹਨੀ ਜਾਂ ਨਹੀਂ ਚੜ੍ਹਨੀ ਜੀ,
ਠੀਕ
ਤੇ ਬਿਮਾਰੀਆਂ ਬਹੁਤ ਲੱਗਦੀਆਂ ਜੀ।
ਹੂੰ ਹਾਂ, ਕਿਆ ਨਾਮ ਹੈ ਜੀ?
ਮੇਰਾ ਨਾਂ ਜੀ ਕੁਲਦੀਪ ਕੁਮਾਰ ਜੀ।
ਇੱਕ ਮੁੱਖ ਮੋੜ ਤੇ ਜਾ ਰਹੇ ਹੋ?
ਸਰ ਜੀ, ਕਾਰਨ ਇਹ ਹੈ, ਇੱਕ ਤਾਂ ਸਰਕਾਰਾਂ 'ਤੇ ਡਿਪੈਂਡ ਹੈ ਜੀ।
ਹਾਂ।
ਸਾਨੂੰ ਸਹੀ ਸਮੇਂ 'ਤੇ ਖਾਦ, ਬੀਜ, ਪਾਣੀ ਨਹੀਂ ਮਿਲਦਾ ਜੀ।
ਹੂੰ
ਜਦੋਂ ਬਿਜਾਈ ਹੋ ਜਾਂਦੀ, ਉਦੋਂ ਖਾਦ ਦੀ ਪਤਾ ਨਹੀਂ ਕਿੱਥੋਂ ਆ ਜਾਂਦੀ, ਕਿੱਥੋਂ ਨਹੀਂ ਆਉਂਦੀ।
ਹਾਂ।
ਫਿਰ ਬਥੇਰੀ ਖਾਦ ਆਈ। ਸਮੇਂ ਸਿਰ ਸਾਨੂੰ ਨਾ ਕੋਈ ਖਾਦ ਨਾ ਬਾਰਿਸ਼ ਦਾ ਮਤਲਬ ਹੋ ਰਿਹਾ ਜੀ।
ਹਾਂ
ਇਹ ਇਹ ਜਿਹੜੀ ਫਸਲ ਹੈਗੀ ਸਾਡੀ, ਇਹ ਕੁਦਰਤ 'ਤੇ ਡਿਪੈਂਡ ਹੈ ਜੀ।
ਠੀਕ
ਜ਼ਿਆਦਾ ਮੀਂਹ ਪੈ ਗਿਆ ਤਾਂ ਮਰੀ, ਨਹੀਂ ਪਿਆ ਤਾਂ ਮਰੀ, ਹਨੇਰੀ ਆ ਗਈ ਤਾਂ ਮਰ ਗਈ।
ਹੂੰ ਬਿਲਕੁਲ
ਬਾਕੀ ਉਸ ਤੋਂ ਬਾਅਦ ਸਾਨੂੰ ਅਵਾਰਾ ਪਸ਼ੂਆਂ ਦਾ ਵੀ ਬਹੁਤ ਮਾਰ ਹੈ ਜੀ।
ਠੀਕ ਹੈ
ਸਾਰੀ ਸਾਰੀ ਰਾਤ ਅਸੀਂ ਜਾ ਕੇ ਕੱਢਦੇ ਹਾਂ ਜੀ। ਵੀਹ ਵੀਹ ਪੱਚੀ ਪੱਚੀ ਦਾ ਕਾਫਲਾ ਆਉਂਦਾ ਜੀ।
ਠੀਕ ਹੈ।
ਉਹ ਸਾਰਾ ਆਪਣਾ
ਅੱਛਾ ਜੀ, ਉਹ ਵੀ
ਇਹ ਸਾਰਾ ਹੀ ਆਪਣਾ ਦੇਖੋ ਜੀ, ਇਹ ਝਟਕੇ ਲਾਏ ਵੀ ਹੈ ਜੀ।
ਹਾਂ।
ਇਹ ਚਾਰ ਦਿਨ ਪਹਿਲਾਂ ਅ, ਪਿਛਲੇ ਸਾਲ ਆਈ ਸੀ, ਇਹ ਸਾਰਾ ਤੋੜ ਦਿੱਤਾ ਜੀ। ਹੈ ਇਹ ਨਵੀਂ ਤਾਰ ਆਈ, ਇੱਕ ਸੌ ਸੱਤਰ ਰੁਪਏ ਕਿਲੋ ਆਉਂਦੀ ਜੀ ਇਹ।
ਹਾਂ। ਠੀਕ
ਤੇ ਕਿਸਾਨ ਕਿਆ ਕਰ ਸਕਦਾ ਜੀ? ਕਿੰਨਾ ਕੁ ਪ੍ਰੋਫਿਟ ਕਰੂਗਾ, ਕਿੰਨਾ ਉਹ ਕਰੂਗਾ? ਬਚਦਾ ਕੱਖ ਹੈ ਨਹੀਂ ਜੀ ਜੋ।
ਨਹੀਂ, ਅਵਾਰਾ ਜਾਨਵਰਾਂ ਦੀ ਤੁਸੀਂ ਗੱਲ ਕੀਤੀ, ਜ਼ਿਆਦਾ ਕੰਮ ਖਰਾਬ ਕਰਦੇ, ਕਿਆ ਕਹਿਣਾ?
ਪ੍ਰਸ਼ਾਸਨ ਦਾ ਦੇਖੋ ਜੀ, ਕੋਈ ਆਉਂਦਾ ਹੀ ਹੈ ਨਹੀਂ ਇੱਥੇ ਕੋਈ ਵੀ।
ਹਾਂ।
ਕਹੀਏ ਕਿਹਨੂੰ ਅਸੀਂ ਜਾ ਕੇ?
ਠੀਕ ਹੈ।
ਕੋਈ ਸਾਡੀ ਸੁੱਧ ਬੁੱਧ ਲੈਂਦਾ ਹੈ ਨਹੀਂ
ਠੀਕ ਹੈ। ਕਿਆ ਹੁਣ ਕਿਆ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਇੱਥੇ। ਸਾਡੇ ਹਿਸਾਬ ਨਾਲ ਜੀ ਦੇਖੋ ਜੀ, ਇਹਦਾ ਤਾਂ ਕੋਈ ਨਾ ਕੋਈ ਸਰਕਾਰ ਨੂੰ ਇੰਤਜ਼ਾਮ ਕਰਨਾ ਚਾਹੀਦਾ ਜੀ।
ਠੀਕ ਹੈ।
ਅਸੀਂ ਬਹੁਤ ਪਰੇਸ਼ਾਨ ਹਾਂ ਜੀ, ਸਾਰੀ ਸਾਰੀ ਰਾਤ ਅਸੀਂ ਝਾਕਦੇ ਹਾਂ ਜੀ। ਕਈ ਸਾਨ ਤਾਂ ਇੱਦਾਂ ਦੇ ਵੀ ਇਹ ਸਾਰੇ ਮਗਰ ਨੱਠਦੇ।
ਅੱਛਾ।
ਹਾਂਜੀ, ਰਾਤ ਬਰਾਤਾ ਅਸੀਂ ਕਦੀ ਸੌਂਦੇ, ਕਦੀ ਨਹੀਂ ਸੌਂਦੇ ਜੀ, ਬੁਰਾ ਹਾਲ ਹੈ ਜੀ।
ਹਾਂਜੀ, ਕਿਆ ਨਾਮ ਹੈ ਜੀ?
ਨਰਦੇਵ ਕੁਮਾਰ ਜੀ।
ਇਹ
ਮੌਸਮ ਦੀ ਵੀ ਬੜੀ ਮਾਰ ਹੈ ਜੀ, ਪਰ ਸਾਨੂੰ ਸਭ ਤੋਂ ਜ਼ਿਆਦਾ ਤਾਂ ਮਾਰ ਜਿਹੜੀ ਪਈ ਮੰਡੀਆਂ 'ਚ ਪਈ ਜ਼ਿਆਦਾ ਕਰਕੇ ਤਾਂ।
ਅੱਛਾ ਜੀ।
ਜਿੱਦਾਂ ਕਿ ਸਾਡੇ ਆਪਣੇ ਅਸੀਂ ਇੱਕ ਕਿੱਲੇ ਵਿੱਚੋਂ ਅਸੀਂ ਧਾਨ ਪੱਚੀ ਤੀਹ ਕੁਆਂਟਲ ਕੱਢੇ, ਅਸੀਂ ਸਾਡੇ ਤੀਹ ਕੁਆਂਟਲ ਧਾਨ ਹੋਏ, ਸੱਠ ਹਜ਼ਾਰ ਕੁਛ ਰੁਪਈਏ ਦੇ ਬਣੇ, ਤੇ ਸਾਡੇ ਉਹ ਜਿਹੜਾ ਉਹਦੇ ਮਗਰ ਸਾਨੂੰ ਇੱਕ ਜਿੱਦਾਂ ਮਤਲਬ ਇੱਕ ਕੁਆਂਟਲ ਦਾ ਮਗਰ ਸਾਨੂੰ ਦੋ ਸੌ ਰੁਪਈਆ ਉਹਨਾਂ ਨੇ ਕਾਟ ਲਾਤੀ ਉਹਨਾਂ ਨੇ।
ਅੱਛਾ।
ਅਸੀਂ ਕਿਸ ਮਾਰ ਦੇ ਦੱਸੋ, ਅਸੀਂ ਆਪ ਤਾਂ ਦੁਖੀ ਹੁੰਦੇ ਹਾਂ, ਫਸਲਾਂ ਸਾਡੀਆਂ ਸੜਕਾਂ ਤੇ ਰੁਲਦੀਆਂ, ਦੂਜੇ ਪਾਸੇ ਮੰਡੀ ਨਹੀਂ ਚੱਕਦੇ। ਜੇ ਮੰਡੀ ਚੱਕੀ ਤਾਂ ਸਾਡੇ ਉੱਦਾਂ ਸਾਡੀ ਉਹਨਾਂ ਨੇ ਕਾਟ ਲਾ ਲਾ ਕੇ ਸਾਡੀ ਬੱਸ ਕਰਾਤੀ। ਜੋ ਸਾਨੂੰ ਬਚਣਾ ਉਹ ਤਾਂ ਮੰਡੀਆਂ ਕਰਨ ਵਾਲੇ ਲੈ ਜਾਂਦੇ, ਸਾਨੂੰ ਕਿਆ ਬਚਿਆ? ਅਸੀਂ ਤਾਂ ਇੱਕ ਸਿਰਫ ਗੌਰਮੈਂਟ ਦੇ ਜਾਂ ਬੱਚਿਆਂ ਦੇ ਵੀ ਅਸੀਂ ਤਾਂ ਸਿਰਫ ਇੱਕ ਨੌਕਰ ਹੋ ਕੇ ਜੀਨੇ ਹੈ, ਸਾਡੇ ਨਾਲ ਦਾ ਜੀਣ ਕਿਸੇ ਦਾ ਹੈ ਨਹੀਂ।
ਠੀਕ
ਅਸੀਂ ਹੁਣ ਖੇਤੀ ਕਰਨੀ ਤਾਂ ਸਾਡੇ ਵੱਸ ਤੋਂ ਬਾਹਰ ਹੋ ਚੁੱਕੀ ਹੈ, ਅਸੀਂ ਬਹੁਤ ਮਜਬੂਰ ਹੋ ਚੁੱਕੇ।
ਠੀਕ ਹੈ।
ਹਾਂਜੀ, ਇਸ ਵਜ੍ਹਾ ਤੋਂ ਬਹੁਤ ਤੰਗ ਹੈ, ਮੰਡੀਕਰਨ ਤੋਂ ਵੀ ਤੰਗ ਹੈ ਤੇ ਅਵਾਰਾ ਪਸ਼ੂਆਂ ਤੋਂ ਵੀ ਤੰਗ। ਅਸੀਂ ਰਾਤ ਦਿਨ ਭੱਜਦੇ ਹਾਂ। ਸਾਨੂੰ ਜੇ ਅਸੀਂ ਗਮ ਬੂਟ ਨਾ ਪਾਈਏ ਤਾਂ ਸਾਨੂੰ ਜਿਹੜੇ ਆਹ ਕੀੜੇ ਹੈਗੇ ਆ, ਸੱਪ ਵਗੈਰਾ, ਇਹ ਵੀ ਸਾਨੂੰ ਡੱਸ ਲੈਂਦੇ ਆ ਕਈ ਵਾਰੀ ਬਹੁਤ।
ਕਿਆ ਕਾਰਨ ਹੈ?
ਸਰ, ਗੱਲ ਤਾਂ ਇਹ ਹੈ ਵੀ ਅੱਗੇ ਸਾਨੂੰ ਜਦੋਂ ਚਾਹੇ ਕਣਕ ਦਾ ਬੀਜ ਹੋਵੇ, ਚਾਹੇ ਮੱਕੀ ਦਾ ਬੀਜ ਹੋਵੇ, ਚਾਹੇ ਝੋਨੇ ਦਾ ਬੀਜ ਹੋਵੇ, ਜੋ ਸਰਕਾਰਾਂ ਆਪਣਾ ਸਰਕਾਰਾਂ ਸਾਨੂੰ ਕਹਿੰਦੀਆਂ ਸੀ ਵੀ ਆਹ ਬੀਜ ਬੀਜੋ,
ਹਾਂ,
ਤੇ ਅਸੀਂ ਉਹੀ ਬੀਜ ਸਰਕਾਰਾਂ ਤੋਂ ਲੈਂਦੇ ਸੀ, ਉਹ ਕ੍ਰਿਸ਼ੀ ਵਿਗਿਆਨ ਰੋਪੜ ਤੋਂ ਜਾਂ ਖੇਤੀਬਾੜੀ ਤੋਂ। ਪਰ ਇਹ ਜਿਹੜੇ ਬੀਜ ਹੈ ਹੁਣ ਇਹ ਵੀ ਸਬਸਿਡੀ ਵੀ ਨਹੀਂ ਖਤਮ ਕਰਤੀ, ਜਿਹੜੇ ਮਾੜਾ ਮੋਟਾ ਸਾਨੂੰ ਉਹ 'ਚ ਫਾਇਦਾ ਮਿਲਦਾ ਸੀ ਉਹ ਵੀ ਖਤਮ ਕਰਤਾ ਜੀ।
ਠੀਕ।
ਐਤਕੀ ਤਾਂ ਬੀਜ ਮਿਲੇ ਨਹੀਂ, ਸਬਸਿਡੀ ਤੇ ਕੋਈ ਬੀਜ ਨਹੀਂ ਮਿਲਿਆ।
ਅੱਛਾ।
ਤੇ ਜਿਹੜੇ ਦੁਕਾਨਾਂ ਦੇ ਬੀਜ, ਅਸੀਂ ਤਾਂ ਪਹਿਲਾਂ ਵਿਸ਼ਵਾਸ ਨਹੀਂ ਰੱਖਦੇ, ਐਤਕੀ ਸਾਨੂੰ ਮਜਬੂਰਨ ਫਿਰ ਦੁਕਾਨਾਂ ਤੋਂ ਲੈਣਾ ਪਿਆ, ਬੀਜਿਆ। ਪਰ ਜਿਹੜਾ ਵਧੀਆ ਸੋਧੇ ਹੋਏ ਬੀਜ ਯੂਨੀਵਰਸਿਟੀ ਦਾ ਆਉਂਦਾ ਸੀ, ਵਧੀਆ ਹੁੰਦਾ ਸੀ। ਮੈਂ ਆਏ ਸਾਲ ਯੂਨੀਵਰਸਿਟੀ ਦਾ ਬੀਜ ਬੀਜਦਾ ਸੀ, ਜੋ ਸਿਫਾਰਸ਼ ਸਰਕਾਰ ਸਿਫਾਰਸ਼ ਕਰਦੀ ਸੀ ਉਹੀ ਬੀਜ ਬੀਜੀਦਾ ਸੀ।
ਹਾਂ
ਤੇ ਹੁਣ ਤਾਂ ਉਹ ਵੀ ਬੀਜ ਬੰਦ ਹੋ ਗਏ ਜੀ, ਕੋਈ ਚ ਉਹ ਨਹੀਂ ਹੈ।
ਠੀਕ
ਇਸ ਕਰਕੇ ਜਿਹੜੀ ਖੇਤੀ ਹੈ ਲੋਸ ਜਾ ਰਹੀ ਬਹੁਤ ਜ਼ਿਆਦਾ ਜੀ।
ਠੀਕ ਠੀਕ।
ਹਾਂਜੀ, ਤੇ ਮਜਬੂਰ ਹੁਣ ਖੇਤੀ ਤੇ ਛੱਡਣੀ ਪੈਣੀ ਜਦ ਸਭ ਕੁਝ ਮਹਿੰਗਾ ਜੀ।
ਬਿਲਕੁਲ। ਹੂੰ, ਠੀਕ ਠੀਕ।
ਖੇਤੀ ਦਾ ਜੀ ਹੁਣ ਗੱਲ ਇਹ ਹੈ, ਦੋ ਚਾਰ ਸਾਲ ਨੂੰ ਤਾਂ ਮੁੱਕ ਲੈਣੀ, ਸਾਡੇ ਆਉਣ ਵਾਲੇ ਵੀ ਜਿਹੜੀ ਪੀੜ੍ਹੀ ਆ ਉਹ ਵੀ ਖੇਤੀ ਨੂੰ ਹੱਥ ਖੜੇ ਕਰ ਜਾਊਗੀ। ਹਾਂਜੀ, ਵੀ ਤਾਂ ਹੀ ਸਾਡੇ ਬੱਚੇ ਬਾਹਰ ਜਾ ਕੇ ਵੀ ਧੱਕੇ ਖਾਂਦੇ, ਇੱਥੇ ਤਾਂ ਖਾਂਦੇ ਹੀ ਹੈ।
ਹਾਂਜੀ।
ਨੁਕਸਾਨ ਪਹੁੰਚਿਆ ਜੀ?
ਬਰਸਾਤ ਭਾਜੀ ਐਤਕੀ ਜਿਹੜਾ ਨਾ, ਇੱਕ ਤਾਂ ਪਾਣੀ ਜਿਹੜਾ ਥੱਲੇ ਚਲ ਗਿਆ ਬਹੁਤ, ਬਰਸਾਤ ਨਾ ਹੋਣ ਕਰਕੇ ਜ਼ਿਮੀਂਦਾਰਾਂ ਨੂੰ ਜਿਹੜਾ ਫਸਲ ਦੀ ਪਿੱਛੇ ਧਾਨਾਂ ਦੀ ਫਸਲ ਸੀ, ਮੱਕੀ ਦੀ ਫਸਲ ਹੋਵੇ, ਬਹੁਤ ਮਾਰ ਪਈ।
ਹਾਂ। ਹਾਂ।
ਯਾਨੀ ਕਿ ਕਈ ਤਾਂ ਜਿੱਦਾਂ ਅੱਧੇ ਏਕੜ ਚੋਂ ਸਿਰਫ ਪੰਦਰਾਂ ਪੰਦਰਾਂ, ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਕਿੱਲੋ ਤੋਂ ਮੱਕੀ ਹੋਈ ਜੀ। ਦੂਸਰੀ ਜਿਹੜੇ ਧਾਨ ਕੀਤੇ ਆਪਾਂ ਟਿਊਬਵੈੱਲਾਂ ਦੇ ਨਾਲ ਪਾਣੀ ਦੇ ਕੇ ਧਾਨ ਤਿਆਰ ਕੀਤੇ ਆ, ਤਾਂ ਉਹਦੀ ਸਭ ਤੋਂ ਜ਼ਿਆਦਾ ਲੁੱਟ ਭੈਣ ਚ ਮੰਡੀਆਂ 'ਚ ਹੋਈ, ਜਿੱਥੇ ਕਿਸਾਨਾਂ ਨੂੰ ਪੰਦਰਾਂ ਪੰਦਰਾਂ ਦਿਨ ਬੈਠਣਾ ਪਿਆ।
ਹਾਂ। ਹਾਂ। ਠੀਕ ਹੈ।
ਔਰ ਜਿਹੜੀ ਫਸਲ ਆ ਤੁਸੀਂ ਦੇਖਦੇ ਹੋ, ਪੱਚੀ ਦਿਨ ਦੀ ਅੱਜ ਫਸਲ ਹੋ ਗਈ।
ਹਾਂ।
ਹੈਪੀ ਸੀਡਰ ਨਾਲ, ਜਿੱਦਾਂ ਸਰਕਾਰ ਨੇ ਕਿਹਾ ਸੀ ਵੀ ਸਿੱਧੀ ਬਿਜਾਈ ਕਰੋ, ਹੈਪੀ ਸੀਡਰ ਨਾਲ ਮੈਂ ਬਿਜਾਈ ਕੀਤੀ ਤਿੰਨ ਕਿੱਲੇ।
ਬਿਲਕੁਲ।
ਜੇਕਰ ਬਰਸਾਤ ਜ਼ਿਆਦਾ ਹੋਈ ਹੁੰਦੀ ਤਾਂ ਇਹ ਫਸਲ ਦੀ ਕੋਈ ਗਰੋਥ ਕੁਝ ਹੋਰ ਹੋਣੀ ਸੀ। ਅੱਜ ਪੱਚੀ ਦਿਨ ਦੀ ਹੋ ਗਈ, ਦੇਖ ਲਓ ਹਜੇ ਜੜੀ ਲੱਗੀ ਵੀ। ਤੇ ਫਸਲ ਹੈ ਇਹ ਜਾ ਕੇ ਮੰਡੀਆਂ ਦੇ ਵਿੱਚ ਸਾਨੂੰ ਰੋਲਿਆ ਬਹੁਤ ਹੈ ਆੜ੍ਹਤੀਆਂ ਨੇ ਵਿੱਚ ਵਿੱਚ ਇਨੀ ਸਰਕਾਰਾਂ ਨੇ।
ਹਾਂ। ਤੇ ਕਿਆ ਜਿਹੜਾ ਝੋਨਾ ਨਹੀਂ ਸਹੀ ਹੋਇਆ?
ਹਾਂਜੀ ਹਾਂਜੀ, ਜੇ ਪਾਣੀ ਬਰਸਾਤ ਨਹੀਂ ਹੁੰਦੀ, ਬਾਰਿਸ਼ ਨਹੀਂ ਹੁੰਦੀ, ਜਿਹੜੀ ਬਾਰਿਸ਼ ਕੁਦਰਤੀ ਬਾਰਿਸ਼ ਪੈਣੀ, ਉਹਦੇ ਨਾਲ ਜਿਹੜੀ ਗਰੋਥ ਹੈ ਉਹ ਯਕਦਮ ਫਸਲ ਫੜਦੀ ਹੈ।
ਹਾਂ। ਠੀਕ ਹੈ।
ਜਿਹੜਾ ਆਪਾਂ ਪਾਣੀ ਲਾਣਾ ਉਹਨਾਂ ਉਨੀ ਗਰੋਥ ਨਹੀਂ ਹੁੰਦੀ। ਉਹ ਚਲੋ ਅਸੀਂ ਹੁਣ ਲਾਣਾ ਤਾਂ ਹੈਗਾ, ਫਸਲ ਤਾਂ ਬੀਜੀ ਹੋਈ ਤਾਂ ਅਸੀਂ ਕਰਨੀ ਹੈ ਤਿਆਰ।
ਹਾਂ।
ਇੱਕ ਜਿਹੜੀਆਂ ਦਵਾਈਆਂ, ਚਲੋ ਦਵਾਈਆਂ ਮੈਂ ਤਾਂ ਬਹੁਤ ਘੱਟ ਲਾਉਂਦਾ, ਜਿਹੜੀ ਮੌਕੇ 'ਤੇ ਬਿਜਾਈ ਵੇਲੇ ਜਿਹੜੀਆਂ ਖਾਦਾਂ ਦੀ ਬੜੀ ਪ੍ਰੋਬਲਮ ਹੁੰਦੀ ਖੜੀ ਜੀ ਕਿਸਾਨਾਂ ਨੂੰ, ਖਾਦਾਂ ਨਹੀਂ ਟਾਈਮ ਸਿਰ ਮਿਲਦੀਆਂ।
ਹਾਂ। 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 ਇਹ ਕਿਆ ਕਾਰਨ ਹੈ ਵੀ ਹਰ ਸਾਲ ਇਹੀ ਇਹੀ ਮਸਲਾ ਹੁੰਦਾ ਵੀ ਜਦੋਂ ਵੀ ਬਿਜਾਈ ਹੁੰਦੀ ਹੈ ਤਾਂ ਇਹ ਇਹ ਖਾਦਾਂ ਦੀ ਪ੍ਰੋਬਲਮ ਆਉਂਦੀ ਹੈ ਹਰ ਪਾਸੇ ਹੀ?
ਜਦੋਂ ਅਸੀਂ ਪੁੱਛ ਲਈਏ ਕਿਸੇ ਨੂੰ ਕਿੱਦਾਂ ਜੀ ਪਿੱਛੋਂ ਨਹੀਂ ਆ ਰਹੀ ਜੀ ਖਾਦ, ਡੀਪੂ ਵਾਲੇ ਪੁੱਛ ਲਈਏ ਖਾਦ ਪਿੱਛੋਂ ਨਹੀਂ ਆ ਰਹੀ ਜੀ।
ਹਾਂ।
ਹੁਣ ਜਦੋਂ ਬਿਜਾਈਆਂ ਹੋ ਜਾਣੀਆਂ ਉਹ ਤੋਂ ਬਾਅਦ ਬਥੇਰੀ ਖਾਦ ਆ ਜਾਂਦੀ, ਗੋਦਾਮਾਂ ਦੇ ਗੋਦਾਮ ਭਰੇ ਵੇ ਜੀ, ਸਿੱਧੀ ਲੁੱਟ ਹੋ ਰਹੀ ਜੀ।
ਹਾਂ। ਅੱਛਾ।
ਹਾਂਜੀ,
ਠੀਕ ਹੈ। ਖੇਤੀ ਅ, ਤੋਂ ਮੁੱਖ ਮੋੜਦੇ ਜਾ ਰਹੇ ਇੱਕ ਕਿਸਾਨ।
ਦੇਖੋ ਜੀ, ਜੇ ਤਾਂ ਆਹੀ ਸਿਸਟਮ ਚੱਲਦਾ ਰਿਹਾ, ਬਰਸਾਤ ਨਾ ਹੋਈ ਤੇ ਉਧਰ ਇੱਧਰ ਆੜ੍ਹਤੀਆਂ ਫਸਲਾਂ ਜਾ ਕੇ ਸਾਡੀਆਂ ਮੰਡੀਆਂ ਦੇ ਵਿੱਚ ਸੜ ਰੁਲਦੀਆਂ ਰਹੀਆਂ, ਤਾਂ ਇਹ ਪੰਜ ਚਾਰ ਸਾਲਾਂ ਵਿੱਚ ਜਿਹੜਾ ਖੇਤੀ ਸਿਸਟਮ ਹੈ ਇਹ ਖਤਮ ਹੋਣ ਦੇ ਉਹਦੇ ਆ ਗਿਆ।
ਮੌਸਮ ਦੀ ਤਬਦੀਲੀ।
ਸਰਕਾਰਾਂ ਕਹਿ ਰਹੀਆਂ ਵੀ ਬੱਚੇ ਬਾਹਰ ਨਾ ਭੇਜੋ, ਮਜਬੂਰ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ। ਬੱਚਿਆਂ ਦਾ ਇਸ ਇਸ ਵੇਲੇ ਬੱਚਿਆਂ ਦਾ ਬਾਹਰ ਵੀ ਬੁਰਾ ਹਾਲ ਹੈ ਜੀ। ਬੱਚੇ ਤਾਂ ਤਾਂ ਹੀ ਖੇਤੀ ਕਰੂੰਗੇ ਜੇ ਸਾਨੂੰ ਖੇਤੀ 'ਚੋਂ ਕੋਈ ਪ੍ਰੋਫਿਟ ਹੋਊਗਾ ਜੀ। ਪ੍ਰੋਫਿਟ ਦੇ ਨਾਲ ਉਹ ਖਰਚੇ ਵੱਧ ਹੈ ਜੀ। ਮੈਂ ਤਾਂ ਹੁਣ ਸਬਜ਼ੀਆਂ ਦਾ ਸਿਸਟਮ ਥੋੜ੍ਹਾ ਜਿਹਾ ਕਰਦਾ ਸੀ, ਹੁਣ ਜ਼ਿਆਦਾ ਮੈਂ ਮੁੱਖ ਸਬਜ਼ੀਆਂ ਵੱਲ ਨੂੰ ਮੋੜਿਆ ਵੀ ਸਬਜ਼ੀਆਂ ਲਾਉਣੀਆਂ ਸ਼ੁਰੂ ਕਰੀਏ, ਦੋ ਚਾਰ ਸੌ ਪੰਜ ਸੌ ਜੋ ਵੀ।
ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਵਧੀਆ।
ਮੇਰਾ ਜੀ ਸਬਜ਼ੀਆਂ ਵੀ ਨੀਲਾ ਹੈ ਨਹੀਂ ਛੱਡਦਾ, ਨੀਲੇ ਨਹੀਂ ਛੱਡਦੇ।
ਨੀਲੇ ਨਹੀਂ ਛੱਡਦੇ ਜੀ।
ਜੇ ਤੁਸੀਂ ਦੇਖੋ ਨਾ ਨੀਲਾ ਤੁਹਾਡੇ ਜਿੰਨਾ ਉੱਚਾ ਹੋਣਾ, ਸਿੰਘ ਤਿੱਖੇ, ਸਾਨੂੰ ਤਾਂ ਦੇਖ ਕੇ ਡਰ ਲੱਗਦਾ ਉਹਦੇ।
ਬਾਈ ਅੱਜ ਖੇਤੀ ਉੱਤੇ ਉਹ ਬਣਾ ਆਮ ਜਿਹੜਾ ਕਿਸਾਨ ਆ ਉਹ ਮਰਿਆ ਵਾ।
ਮਰਿਆ।
ਦਸ ਵੀਹ ਕਿੱਲੇ ਹੈਗੇ ਆ ਜਾਂ ਜ਼ਿਆਦਾ ਕਿੱਲੇ ਆ, ਉਹ ਕਿਸਾਨੀ ਹੈ। ਇਹ ਕਿਸਾਨ ਤਾਂ ਮਰਿਆ ਪਿਆ ਨਾ।
ਜਿਹੜਾ ਛੋਟਾ ਜ਼ਿਮੀਂਦਾਰ ਉਹਦਾ ਹੈ ਨਹੀਂ।
ਇਹ ਇਹ 'ਚ ਕਿਆ ਹੈ? ਹੈਂ, ਇਹ ਤਾਂ ਕੁਛ ਵੀ ਨਹੀਂ। ਇਹ ਵੀ ਖਰਚੇ ਖਰਚੇ ਨਹੀਂ ਪੂਰੇ ਹੋਇਆ ਕਰਦੇ, ਖਰਚੇ ਨਹੀਂ ਪੂਰੇ ਹੋਇਆ ਕਰਦੇ
ਛੋਟਾ ਜ਼ਿਮੀਂਦਾਰ ਜਿਹੜਾ ਦੋ ਤਿੰਨ ਕਿੱਲੇ ਵਾਲਾ ਹੈਗਾ, ਉਹ ਤਾਂ ਮੁੱਕ ਲਿਆ।
ਸਾਨੂੰ।
ਸਾਢੇ ਚਾਰ ਸੌ ਰੁਪਈਆ ਕਨਾਲ ਹੈ ਜੀ, ਸਿੱਧੀ ਬਿਜਾਈ ਆਪਾਂ ਕੀਤੀ ਨਾ, ਸਾਢੇ ਚਾਰ ਸੌ ਰੁਪਈਆ ਕਨਾਲ ਹੈ ਜੀ ਇਹ।
ਇਹ ਫੇਰ ਸਸਤੀ ਪੈ ਗਈ।
ਤਿੰਨ ਤਿੰਨ ਤਿੰਨਾਂ ਕਿੱਲਿਆਂ ਦੀ ਤੁਸੀਂ ਲਾ ਲਓ ਕਿੰਨੀ ਹੈ ਜੀ।
ਉਹ ਇਹ ਤਾਂ ਤੁਹਾਡੇ ਫੇਰ ਹੈਗੀ ਇਹ ਸਾਰੀ ਪੰਜ ਪੰਜ ਛੇ ਸੌ ਰੁਪਇਆ ਕਰਿਆ
ਇਹ ਸਰੋਂ ਦਾ ਉਹ ਕਿੱਲਾ, ਅੱਧਾ ਪੌਣਾ ਕਿੱਲਾ ਬੀਜਿਆ ਵਾ ਜੀ, ਸਰੋਂ ਨਹੀਂ ਜੰਮੀ ਜੀ ਐਤਕੀ। ਸਮੇਂ ਦੀ ਇੰਨੀ ਮਾਰ, ਸਰੋਂ ਨਹੀਂ ਜੰਮੀ ਜੀ।
ਸਮੇਂ ਸਰਮਾ ਨੂੰ ਤਾਂ ਕੀ।
ਇਹਨਾਂ ਤੇਰਾ ਸਾਰੀ ਹਾਂ ਬਸ ਵੀ ਨਾ
ਉਹੀ ਹੈ ਨਾ, ਜ਼ਿਮੀਂਦਾਰ ਨਾ ਉੱਚੀਆਂ ਬਾਹੀਆਂ ਦੇਣੀ, ਸਿਆਣੇ ਕਹਿੰਦੇ ਨੇ ਵੀ ਜਿੰਨੀ ਧੂੜ ਚੱਕ ਲਵੇ ਨਾ ਪਹਿਲਾਂ, ਧੂੜ ਚੱਕ ਲਵੇ, ਉਨੀ ਫਸਲ ਜ਼ਿਆਦਾ ਹੁੰਦੀ।
ਇਹ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਆਹ ਮਹੀਨੇ ਤੋਂ ਉੱਪਰ ਹੋ ਗਈ, ਦੇਖ ਲਓ ਜੀ। ਆਹ ਮੇਰਾ ਪੱਚੀ ਦਿਨ ਹੋ ਗਏ ਜੀ ਅੱਜ। ਠੰਡ ਵੀ ਜਿਹੜੀ ਹੋ ਰਹੀ ਜੀ, ਬਰਫ਼ ਪਿਘਲ ਰਹੀ ਇਹਦੇ ਘੱਟ ਠੰਡ ਨੂੰ ਘੱਟ ਇੰਨਾ ਇੰਨੀ ਠੰਡ ਨਹੀਂ ਹੋਈ ਜੀ। ਆਉਣ ਵਾਲੇ ਟਾਈਮ 'ਚ ਪਤਾ ਨਹੀਂ ਹਾਲਾਤ ਸੋਹਣੇ ਬਣੇ ਜੀ।
ਬਹੁਤਾ ਚੀਜ਼ ਹੈ ਉਹ ਅਸਲ 'ਚ ਅਰਥ ਗਰਾਊਂਡ ਲੈਵਲ ਗਰਾਊਂਡ ਲੈਵਲ ਤੋਂ ਕੁਛ ਵੀ ਨਹੀਂ ਹੁੰਦਾ, ਜਦ ਕਿ ਹੋਣਾ ਬਹੁਤ ਕੁਛ ਚਾਹੀਦਾ। ਇਹਨਾਂ ਨੂੰ ਸਮਝਣਾ ਚਾਹੀਦਾ। ਪਲਾਸਟਿਕ ਬੰਦ ਹੋਣੀ ਚਾਹੀਦੀ ਸਭ ਤੋਂ ਪਹਿਲੇ ਗੱਲ, ਸਭ ਤੋਂ ਪਹਿਲੇ।
ਸਭ ਤੋਂ ਕੈਨ ਖਾਦ ਆ ਗਈ ਜੀ, ਕੈਨ ਠੰਡੀ ਹੁੰਦੀ ਖਾਦ। ਸਭ ਤੋਂ ਪਹਿਲਾਂ ਕੈਨ ਹੀ ਮਿਲਦੀ ਸੀ।
ਕਿਉਂਕਿ ਰੋਡ ਦੇ ਉੱਪਰ ਰੋਡ ਹੀ ਬਣਨੇ, ਠੀਕ ਹੈ ਜੀ। ਰੋਡ ਦੇ ਉੱਪਰ ਕੋਈ ਤੁਸੀਂ ਫਸਲ ਨਹੀਂ ਬਣਾਉਣੀ, ਬੀਜਣੀ, ਕੋਈ ਕੁਛ ਨਹੀਂ ਕਰਨੀ। ਹੁਣ ਉਹਨਾਂ ਨੇ ਨਾ ਉਹ ਚੀਜ਼ ਨੂੰ ਖਤਮ ਕਰਤਾ। ਜਿੰਨਾ ਪਲਾਸਟਿਕ ਹੋਊਗਾ ਸਾਲਾ ਉਨਾ ਕਲਾਈਮੇਟ ਨੂੰ ਅਸਰ ਪੈਂਦਾ ਉਸ ਚੀਜ਼ ਦਾ। ਤੁਸੀਂ ਫੇਰ ਪਲਾਸਟਿਕ ਦੇ ਪਲਾਸਟਿਕ ਫੇਰ ਮੋਲਡ ਕਰੀ ਜਾਂਦੇ ਹੋਰ ਤੇ ਹੋਰ। ਲਿਫਾਫੇ ਦੇਖੋ ਪਲਾਸਟਿਕ ਦੇ, ਹਲੇ ਹਿਮਾਚਲ ਨੇ ਦੇਖੋ ਬੰਦ ਕੀਤਾ ਵਾ, ਤੁਸੀਂ ਉੱਥੇ ਜਾ ਕੇ ਦੇਖੋ।
ਸਭ ਤੋਂ ਵੱਧ ਹਿਮਾਚਲ ਚ ਵਿਕਦਾ ਜੀ।
ਨਹੀਂ ਨਹੀਂ ਨਹੀਂ, ਰੇਤੀ ਹੋਵੇ ਚਾਹੇ ਜਿਹੜਾ ਮਰਜ਼ੀ। ਕਿੱਥੇ ਉਹ ਇੱਥੇ ਇੱਥੇ ਤਾਂ ਛੱਡੋ ਤੁਸੀਂ, ਇਹ ਤਾਂ ਬਾਰਡਰ ਏਰੀਆ ਪੈ ਗਿਆ ਨਾ। ਭਾਜੀ, ਮੈਂ ਤੁਹਾਡੀ ਗੱਲ ਸਮਝ ਗਿਆ, ਸੰਦੋਗੜ ਮੰਡੀ ਦੀ, ਇਹ ਬਾਰਡਰ ਏਰੀਆ ਪੈ ਗਿਆ ਪੰਜਾਬ 'ਚ ਗਿਣਿਆ।
ਸਬਜ਼ੀਆਂ ਲਾਣੀਆਂ ਸ਼ੁਰੂ ਕਰੀਏ, ਦੋ ਚਾਰ ਸੌ ਪੰਜ ਸੌ ਜੋ ਵੀ ਡੇਲੀ ਦਾ ਆਉਂਦਾ ਉਹ ਜੇਬ 'ਚ ਤਾਂ ਆਉਂਦਾ ਨਾ ਜੀ।
ਹੂੰ ਹੂੰ
ਫਸਲ ਦਾ ਛੇ ਮਹੀਨੇ ਮਗਰੋਂ ਪਤਾ ਨਹੀਂ ਇਹ ਸਿਰੇ ਚੜ੍ਹਨੀ ਜਾਂ ਨਹੀਂ ਚੜ੍ਹਨੀ ਜੀ,
ਠੀਕ।
ਤੇ ਬਿਮਾਰੀਆਂ ਬਹੁਤ ਲੱਗਦੀਆਂ ਜੀ।
ਹੂੰ ਹਾਂ, ਕਿਆ ਨਾਮ ਹੈ ਜੀ?
ਮੇਰਾ ਨਾਂ ਜੀ ਕੁਲਦੀਪ ਕੁਮਾਰ ਜੀ।
ਇੱਕ ਮੁੱਖ ਮੋੜ ਤੇ ਜਾ ਰਹੇ ਹੋ।
ਸਰ ਜੀ, ਕਾਰਨ ਇਹ ਹੈ, ਇੱਕ ਤਾਂ ਸਰਕਾਰਾਂ ਤੇ ਡਿਪੈਂਡ ਹੈ ਜੀ।
ਹਾਂ।
ਸਾਨੂੰ ਸਹੀ ਸਮੇਂ ਤੇ ਖਾਦ, ਬੀਜ, ਪਾਣੀ ਨਹੀਂ ਮਿਲਦਾ ਜੀ।
ਹੂੰ।
ਜਦੋਂ ਬਿਜਾਈ ਹੋ ਜਾਂਦੀ, ਉਦੋਂ ਖਾਦ ਦੀ ਪਤਾ ਨਹੀਂ ਕਿੱਥੋਂ ਆ ਜਾਂਦੀ, ਕਿੱਥੋਂ ਨਹੀਂ ਆਉਂਦੀ।
ਹਾਂ।
ਫਿਰ ਬਥੇਰੀ ਖਾਦ ਹੈ ਜੀ। ਸਮੇਂ ਸਿਰ ਸਾਨੂੰ ਨਾ ਕੋਈ ਖਾਦ ਨਾ ਬਾਰਿਸ਼ ਦਾ ਮਤਲਬ ਹੋ ਰਿਹਾ ਜੀ।
ਹਾਂ।
ਇਹ ਇਹ ਜਿਹੜੀ ਫਸਲ ਹੈਗੀ ਸਾਡੀ, ਇਹ ਕੁਦਰਤ 'ਤੇ ਡਿਪੈਂਡ ਹੈ ਜੀ।
ਠੀਕ।
ਜ਼ਿਆਦਾ ਮੀਂਹ ਪੈ ਗਿਆ ਤਾਂ ਮਰੀ, ਨਹੀਂ ਪਿਆ ਤਾਂ ਮਰੀ, ਹਨੇਰੀ ਆ ਗਈ ਤਾਂ ਮਰ ਗਈ।
ਹੂੰ। ਬਿਲਕੁਲ।
ਬਾਕੀ ਉਸ ਤੋਂ ਬਾਅਦ ਸਾਨੂੰ ਅਵਾਰਾ ਪਸ਼ੂਆਂ ਦਾ ਵੀ ਬਹੁਤ ਮਾਰ ਹੈ ਜੀ।
ਠੀਕ
ਸਾਰੀ ਸਾਰੀ ਰਾਤ ਅਸੀਂ ਜਾ ਕੇ ਕੱਢਦੇ ਹਾਂ ਜੀ। ਵੀਹ ਵੀਹ ਪੱਚੀ ਪੱਚੀ ਦਾ ਕਾਫਲਾ ਆਉਂਦਾ ਜੀ।
ਠੀਕ ਹੈ।
ਉਹ ਸਾਰਾ ਆਪਣਾ
ਅੱਛਾ ਜੀ।
ਇਹ ਸਾਰਾ ਹੀ ਆਪਣਾ ਦੇਖੋ ਜੀ, ਇਹ ਝਟਕੇ ਲਾਏ ਵੀ ਹੈ ਜੀ।
ਹਾਂ।
ਇਹ ਚਾਰ ਦਿਨ ਪਹਿਲਾਂ ਅਹ, ਪਿਛਲੇ ਸਾਲ ਆਈ ਸੀ, ਇਹ ਸਾਰਾ ਤੋੜ ਦਿੱਤਾ ਜੀ। ਹੈ ਇਹ ਨਵੀਂ ਤਾਰ ਆਈ, ਇੱਕ ਸੌ ਸੱਤਰ ਰੁਪਏ ਕਿਲੋ ਆਉਂਦੀ ਜੀ ਇਹ।
ਹਾਂ। ਠੀਕ।
ਤੇ ਕਿਸਾਨ ਕਿਆ ਕਰ ਸਕਦਾ ਜੀ? ਕਿੰਨਾ ਕੁ ਪ੍ਰੋਫਿਟ ਕਰੂਗਾ, ਕਿੰਨਾ ਉਹ ਕਰੂਗਾ? ਬਚਦਾ ਕੱਖ ਹੈ ਨਹੀਂ ਜੀ ਜੋ।
ਨਹੀਂ, ਅਵਾਰਾ ਜਾਨਵਰਾਂ ਦੀ ਤੁਸੀਂ ਗੱਲ ਕੀਤੀ, ਜ਼ਿਆਦਾ ਕੰਮ ਖਰਾਬ ਕਰਦੇ, ਕਿਆ ਕਹਿਣਾ?
ਪ੍ਰਸ਼ਾਸਨ ਦਾ ਦੇਖੋ ਜੀ, ਕੋਈ ਆਉਂਦਾ ਹੀ ਹੈ ਨਹੀਂ ਇੱਥੇ ਕੋਈ ਵੀ।
ਹਾਂ।
ਕਹੀਏ ਕਿਹਨੂੰ ਅਸੀਂ ਜਾ ਕੇ?
ਠੀਕ ਹੈ।
ਕੋਈ ਸਾਡੀ ਸੁੱਧ ਬੁੱਧ ਲੈਂਦਾ ਹੈ ਨਹੀਂ।
ਠੀਕ ਹੈ, ਕਿਆ ਹੁਣ ਕਿਆ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਇੱਥੇ ਸਾਡੇ ਹਿਸਾਬ ਨਾਲ ਜੀ ਦੇਖੋ ਜੀ, ਇਹਦਾ ਤਾਂ ਕੋਈ ਨਾ ਕੋਈ ਸਰਕਾਰ ਨੂੰ ਇੰਤਜ਼ਾਮ ਕਰਨਾ ਚਾਹੀਦਾ ਜੀ।
ਠੀਕ ਹੈ।
ਅਸੀਂ ਬਹੁਤ ਪਰੇਸ਼ਾਨ ਹਾਂ ਜੀ, ਸਾਰੀ ਸਾਰੀ ਰਾਤ ਅਸੀਂ ਝਾਕਦੇ ਹਾਂ ਜੀ। ਕਈ ਸਾਨ ਤਾਂ ਇੱਦਾਂ ਦੇ ਵੀ ਸਾਰੇ ਮਗਰ ਨੱਠਦੇ।
ਅੱਛਾ।
ਹਾਂਜੀ, ਰਾਤ ਬਰਾਤਾ ਅਸੀਂ ਕਦੀ ਸੌਂਦੇ, ਕਦੀ ਨਹੀਂ ਸੌਂਦੇ ਜੀ, ਬੁਰਾ ਹਾਲ ਹੈ ਜੀ।
ਹਾਂਜੀ, ਕਿਆ ਨਾਮ ਹੈ ਜੀ?
ਨਰਦੇਵ ਕੁਮਾਰ ਜੀ।
ਇਹ
ਮੌਸਮ ਦੀ ਵੀ ਬੜੀ ਮਾਰ ਹੈ ਜੀ, ਪਰ ਸਾਨੂੰ ਸਭ ਤੋਂ ਜ਼ਿਆਦਾ ਤਾਂ ਮਾਰ ਜਿਹੜੀ ਪਈ ਮੰਡੀਆਂ 'ਚ ਪਈ ਜ਼ਿਆਦਾ ਕਰਕੇ ਤਾਂ।
ਅੱਛਾ ਜੀ।
ਜਿੱਦਾਂ ਕਿ ਸਾਡੇ ਆਪਣੇ ਅਸੀਂ ਇੱਕ ਕਿੱਲੇ ਵਿੱਚੋਂ ਅਸੀਂ ਧਾਨ ਪੱਚੀ ਤੀਹ ਕੁਆਂਟਲ ਕੱਢੇ, ਅਸੀਂ ਸਾਡੇ ਤੀਹ ਕੁਆਂਟਲ ਧਾਨ ਹੋਏ, ਸੱਠ ਹਜ਼ਾਰ ਕੁਛ ਰੁਪਈਏ ਦੇ ਬਣੇ, ਤੇ ਸਾਡੇ ਉਹ ਜਿਹੜਾ ਉਹਦੇ ਮਗਰ ਸਾਨੂੰ ਇੱਕ ਜਿੱਦਾਂ ਮਤਲਬ ਇੱਕ ਕੁਆਂਟਲ ਦਾ ਮਗਰ ਸਾਨੂੰ ਦੋ ਸੌ ਰੁਪਈਆ ਉਹਨਾਂ ਨੇ ਕਾਟ ਲਾਤੀ ਉਹਨਾਂ ਨੇ।
ਹਾਂ। ਅੱਛਾ।
ਅਸੀਂ ਕਿਸ ਮਾਰ ਦੇ ਦੱਸੋ, ਅਸੀਂ ਆਪ ਤਾਂ ਦੁਖੀ ਹੁੰਦੇ ਹਾਂ, ਫਸਲਾਂ ਸਾਡੀਆਂ ਸੜਕਾਂ ਤੇ ਰੁਲਦੀਆਂ, ਦੂਜੇ ਪਾਸੇ ਮੰਡੀ ਨਹੀਂ ਚੱਕਦੇ। ਜੇ ਮੰਡੀ ਚੱਕੀ ਤਾਂ ਸਾਡੇ ਉੱਦਾਂ ਸਾਡੀ ਉਹਨਾਂ ਨੇ ਕਾਟ ਲਾ ਲਾ ਕੇ ਸਾਡੀ ਬੱਸ ਕਰਾਤੀ। ਜੋ ਸਾਨੂੰ ਬਚਣਾ ਉਹ ਤਾਂ ਮੰਡੀਆਂ ਕਰਨ ਵਾਲੇ ਲੈ ਜਾਂਦੇ, ਸਾਨੂੰ ਕਿਆ ਬਚਿਆ? ਅਸੀਂ ਤਾਂ ਇੱਕ ਸਿਰਫ ਗੌਰਮੈਂਟ ਦੇ ਜਾਂ ਬੱਚਿਆਂ ਦੇ ਵੀ ਅਸੀਂ ਤਾਂ ਸਿਰਫ ਇੱਕ ਨੌਕਰ ਹੋ ਕੇ ਜੀਨੇ ਹੈ, ਸਾਡੇ ਨਾਲ ਦਾ ਜੀਣ ਕਿਸੇ ਦਾ ਹੈ ਨਹੀਂ।
ਠੀਕ।
ਅਸੀਂ ਹੁਣ ਖੇਤੀ ਕਰਨੀ ਤਾਂ ਸਾਡੇ ਵੱਸ ਤੋਂ ਬਾਹਰ ਹੋ ਚੁੱਕੀ ਹੈ, ਅਸੀਂ ਬਹੁਤ ਮਜਬੂਰ ਹੋ ਚੁੱਕੇ।
ਠੀਕ ਹੈ।
ਹਾਂਜੀ, ਇਸ ਵਜ੍ਹਾ ਤੋਂ ਬਹੁਤ ਤੰਗ ਹੈ, ਮੰਡੀਕਰਨ ਤੋਂ ਵੀ ਤੰਗ ਹੈ ਤੇ ਅਵਾਰਾ ਪਸ਼ੂਆਂ ਤੋਂ ਵੀ ਤੰਗ। ਅਸੀਂ ਰਾਤ ਦਿਨ ਭੱਜਦੇ ਹਾਂ। ਸਾਨੂੰ ਜੇ ਅਸੀਂ ਗਮ ਬੂਟ ਨਾ ਪਾਈਏ ਤਾਂ ਸਾਨੂੰ ਜਿਹੜੇ ਆਹ ਕੀੜੇ ਹੈਗੇ ਆ ਸੱਪ ਵਗੈਰਾ, ਇਹ ਵੀ ਸਾਨੂੰ ਡੱਸ ਲੈਂਦੇ ਆ ਕਈ ਵਾਰੀ ਬਹੁਤ।
ਕਿਆ ਕਾਰਨ ਹੈ?
ਸਰ ਗੱਲ ਤਾਂ ਇਹ ਹੈ ਵੀ ਅੱਗੇ ਸਾਨੂੰ ਜਦੋਂ ਚਾਹੇ ਕਣਕ ਦਾ ਬੀਜ ਹੋਵੇ, ਚਾਹੇ ਮੱਕੀ ਦਾ ਬੀਜ ਹੋਵੇ, ਚਾਹੇ ਝੋਨੇ ਦਾ ਬੀਜ ਹੋਵੇ, ਜੋ ਸਰਕਾਰਾਂ ਆਪਣਾ ਸਰਕਾਰਾਂ ਸਾਨੂੰ ਕਹਿੰਦੀਆਂ ਸੀ ਵੀ ਆਹ ਬੀਜ ਬੀਜੋ,
ਹਾਂ,
ਤੇ ਅਸੀਂ ਉਹੀ ਬੀਜ ਸਰਕਾਰਾਂ ਤੋਂ ਲੈਂਦੇ ਸੀ, ਉਹ ਕ੍ਰਿਸ਼ੀ ਵਿਗਿਆਨ ਰੋਪੜ ਤੋਂ ਜਾਂ ਖੇਤੀਬਾੜੀ ਤੋਂ। ਪਰ ਇਹ ਜਿਹੜੇ ਬੀਜ ਹੈ ਹੁਣ ਇਹ ਵੀ ਸਬਸਿਡੀ ਵੀ ਨਹੀਂ ਖਤਮ ਕਰਤੀ, ਜਿਹੜੇ ਮਾੜਾ ਮੋਟਾ ਸਾਨੂੰ ਉਹ 'ਚ ਫਾਇਦਾ ਮਿਲਦਾ ਸੀ ਉਹ ਵੀ ਖਤਮ ਕਰਤਾ ਜੀ।
ਠੀਕ,
ਐਤਕੀ ਤਾਂ ਬੀਜ ਮਿਲੇ ਨਹੀਂ, ਸਬਸਿਡੀ ਤੇ ਕੋਈ ਬੀਜ ਨਹੀਂ ਮਿਲਿਆ।
ਅੱਛਾ,
ਤੇ ਜਿਹੜੇ ਦੁਕਾਨਾਂ ਦੇ ਬੀਜ ਅਸੀਂ ਤਾਂ ਪਹਿਲਾਂ ਵਿਸ਼ਵਾਸ ਨਹੀਂ ਰੱਖਦੇ, ਐਤਕੀ ਸਾਨੂੰ ਮਜਬੂਰਨ ਫਿਰ ਦੁਕਾਨਾਂ ਤੋਂ ਲੈਣਾ ਪਿਆ, ਬੀਜਿਆ। ਪਰ ਜਿਹੜਾ ਵਧੀਆ ਸੋਧਿਆ ਹੋਇਆ ਬੀਜ ਯੂਨੀਵਰਸਿਟੀ ਦਾ ਆਉਂਦਾ ਸੀ, ਵਧੀਆ ਹੁੰਦਾ ਸੀ। ਮੈਂ ਆਏ ਸਾਲ ਯੂਨੀਵਰਸਿਟੀ ਦਾ ਬੀਜ ਬੀਜਦਾ ਸੀ, ਜੋ ਸਿਫਾਰਸ਼ ਸਰਕਾਰ ਸਿਫਾਰਸ਼ ਕਰਦੀ ਸੀ ਉਹੀ ਬੀਜ ਬੀਜੀਦਾ ਸੀ।
ਹਾਂ,
ਤੇ ਹੁਣ ਤਾਂ ਉਹ ਵੀ ਬੀਜ ਬੰਦ ਹੋ ਗਏ ਜੀ, ਕੋਈ ਚ ਉਹ ਨਹੀਂ ਹੈ।
ਠੀਕ
ਇਸ ਕਰਕੇ ਜਿਹੜੀ ਖੇਤੀ ਹੈ ਲੋਸ ਜਾ ਰਹੀ ਬਹੁਤ ਜ਼ਿਆਦਾ ਜੀ।
ਠੀਕ,
ਹਾਂਜੀ, ਤੇ ਮਜਬੂਰ ਹੁਣ ਖੇਤੀ ਤੇ ਛੱਡਣੀ ਪੈਣੀ ਜਦ ਸਭ ਕੁਝ ਮਹਿੰਗਾ ਜੀ।
ਬਿਲਕੁਲ, ਹੂੰ, ਠੀਕ ਠੀਕ।
ਖੇਤੀ ਦਾ ਜੀ ਹੁਣ ਗੱਲ ਇਹ ਹੈ, ਦੋ ਚਾਰ ਸਾਲ ਨੂੰ ਤਾਂ ਮੁੱਕ ਲੈਣੀ। ਸਾਡੇ ਆਉਣ ਵਾਲੀ ਵੀ ਜਿਹੜੀ ਪੀੜ੍ਹੀ ਆ ਉਹ ਵੀ ਖੇਤੀ ਨੂੰ ਹੱਥ ਖੜੇ ਕਰ ਜਾਊਗੀ। ਹਾਂਜੀ, ਵੀ ਤਾਂ ਹੀ ਸਾਡੇ ਬੱਚੇ ਬਾਹਰ ਜਾ ਕੇ ਵੀ ਧੱਕੇ ਖਾਂਦੇ, ਇੱਥੇ ਤਾਂ ਖਾਂਦੇ ਹੀ ਹੈ।
ਠੀਕ,
ਹਾਂਜੀ।
ਨੁਕਸਾਨ ਪਹੁੰਚਿਆ ਜੀ?
ਬਰਸਾਤ ਭਾਜੀ ਐਤਕੀ ਜਿਹੜਾ ਨਾ ਇੱਕ ਤਾਂ ਪਾਣੀ ਜਿਹੜਾ ਥੱਲੇ ਚਲ ਗਿਆ ਬਹੁਤ, ਬਰਸਾਤ ਨਾ ਹੋਣ ਕਰਕੇ ਜ਼ਿਮੀਂਦਾਰਾਂ ਨੂੰ ਜਿਹੜਾ ਫਸਲ ਦੀ ਪਿੱਛੇ ਧਾਨਾਂ ਦੀ ਫਸਲ ਸੀ, ਮੱਕੀ ਦੀ ਫਸਲ ਹੋਵੇ, ਬਹੁਤ ਮਾਰ ਪਈ।
ਹਾਂ ਹਾਂ,
ਯਾਨੀ ਕਿ ਕਈ ਤਾਂ ਜਿੱਦਾਂ ਅੱਧੇ ਏਕੜ ਚੋਂ ਸਿਰਫ ਪੰਦਰਾਂ ਪੰਦਰਾਂ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਕਿੱਲੋ ਤੋਂ ਮੱਕੀ ਹੋਈ ਜੀ। ਦੂਸਰੀ ਜਿਹੜੇ ਧਾਨ ਕੀਤੇ ਆਪਾਂ ਟਿਊਬਵੈਲਾਂ ਦੇ ਨਾਲ ਪਾਣੀ ਦੇ ਕੇ ਧਾਨ ਤਿਆਰ ਕੀਤੇ ਆ, ਤਾਂ ਉਹਦੀ ਸਭ ਤੋਂ ਜ਼ਿਆਦਾ ਲੁੱਟ ਭੈਣ ਚ ਮੰਡੀਆਂ 'ਚ ਹੋਈ, ਜਿੱਥੇ ਕਿਸਾਨਾਂ ਨੂੰ ਪੰਦਰਾਂ ਪੰਦਰਾਂ ਦਿਨ ਬੈਠਣਾ ਪਿਆ।
ਹਾਂ, ਠੀਕ ਹੈ,
ਔਰ ਜਿਹੜੀ ਫਸਲ ਆ ਤੁਸੀਂ ਦੇਖਦੇ ਹੋ ਪੱਚੀ ਦਿਨ ਦੀ ਅੱਜ ਫਸਲ ਹੋ ਗਈ।
ਹਾਂ,
ਹੈਪੀ ਸੀਡਰ ਨਾਲ ਜਿੱਦਾਂ ਸਰਕਾਰ ਨੇ ਕਿਹਾ ਸੀ ਵੀ ਸਿੱਧੀ ਬਿਜਾਈ ਕਰੋ, ਹੈਪੀ ਸੀਡਰ ਨਾਲ ਮੈਂ ਬਿਜਾਈ ਕੀਤੀ ਤਿੰਨ ਕਿੱਲੇ।
ਬਿਲਕੁਲ,
ਜੇਕਰ ਬਰਸਾਤ ਜ਼ਿਆਦਾ ਹੋਈ ਹੁੰਦੀ ਤਾਂ ਇਹ ਫਸਲ ਦੀ ਕੋਈ ਗਰੋਥ ਕੁਝ ਹੋਰ ਹੋਣੀ ਸੀ। ਅੱਜ ਪੱਚੀ ਦਿਨ ਦੀ ਹੋ ਗਈ, ਦੇਖ ਲਓ ਹਜੇ ਜੜੀ ਲੱਗੀ ਵੀ। ਤੇ ਫਸਲ ਹੈ ਇਹ ਜਾ ਕੇ ਮੰਡੀਆਂ ਦੇ ਵਿੱਚ ਸਾਨੂੰ ਰੋਲਿਆ ਬਹੁਤ ਹੈ ਆੜ੍ਹਤੀਆਂ ਨੇ ਵਿੱਚ ਵਿੱਚ ਇਨੀ ਸਰਕਾਰਾਂ ਨੇ।
ਹਾਂ। ਤੇ ਕਿਆ ਜਿਹੜਾ ਝੋਨਾ ਨਹੀਂ ਸਹੀ ਹੋਇਆ?
ਹਾਂਜੀ ਹਾਂਜੀ, ਜੇ ਪਾਣੀ ਬਰਸਾਤ ਨਹੀਂ ਹੁੰਦੀ, ਬਾਰਿਸ਼ ਨਹੀਂ ਹੁੰਦੀ, ਜਿਹੜੀ ਬਾਰਿਸ਼ ਕੁਦਰਤੀ ਬਾਰਿਸ਼ ਪੈਣੀ ਉਹਦੇ ਨਾਲ ਜਿਹੜੀ ਗਰੋਥ ਹੈ ਉਹ ਯਕਦਮ ਫਸਲ ਫੜਦੀ ਹੈ।
ਹਾਂ, ਠੀਕ ਹੈ,
ਜਿਹੜਾ ਆਪਾਂ ਪਾਣੀ ਲਾਣਾ ਉਹਨਾਂ ਉਨੀ ਗਰੋਥ ਨਹੀਂ ਹੁੰਦੀ। ਉਹ ਚਲੋ ਅਸੀਂ ਹੁਣ ਲਾਣਾ ਤਾਂ ਹੈਗਾ, ਫਸਲ ਤਾਂ ਬੀਜੀ ਹੋਈ ਤਾਂ ਅਸੀਂ ਕਰਨੀਆਂ ਤਿਆਰ।
ਹਾਂ।
ਇੱਕ ਜਿਹੜੀਆਂ ਦਵਾਈਆਂ, ਚਲੋ ਦਵਾਈਆਂ ਮੈਂ ਤਾਂ ਬਹੁਤ ਘੱਟ ਲਾਉਂਦਾ, ਜਿਹੜੀ ਮੌਕੇ 'ਤੇ ਬਿਜਾਈ ਵੇਲੇ ਜਿਹੜੀਆਂ ਖਾਦਾਂ ਦੀ ਬੜੀ ਪ੍ਰੋਬਲਮ ਹੁੰਦੀ ਖੜੀ ਜੀ ਕਿਸਾਨਾਂ ਨੂੰ, ਖਾਦਾਂ ਨਹੀਂ ਟਾਈਮ ਸਿਰ ਮਿਲਦੀਆਂ।
ਹਾਂ। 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 ਇਹ ਕਿਆ ਕਾਰਨ ਹੈ ਵੀ ਹਰ ਸਾਲ ਇਹੀ ਇਹੀ ਮਸਲਾ ਹੁੰਦਾ ਵੀ ਜਦੋਂ ਵੀ ਬਿਜਾਈ ਹੁੰਦੀ ਹੈ ਤਾਂ ਇਹ ਇਹ ਖਾਦਾਂ ਦੀ ਪ੍ਰੋਬਲਮ ਆਉਂਦੀ ਹੈ ਹਰ ਪਾਸੇ ਹੀ?
ਜਦੋਂ ਅਸੀਂ ਪੁੱਛ ਲਈਏ ਕਿਸੇ ਨੂੰ ਕਿੱਦਾਂ ਜੀ ਪਿੱਛੋਂ ਨਹੀਂ ਆ ਰਹੀ ਜੀ ਖਾਦ, ਡੀਪੂ ਵਾਲੇ ਪੁੱਛ ਲਈਏ ਖਾਦ ਪਿੱਛੋਂ ਨਹੀਂ ਆ ਰਹੀ ਜੀ।
ਹਾਂ।
ਹੁਣ ਜਦੋਂ ਬਿਜਾਈਆਂ ਹੋ ਜਾਣੀਆਂ ਉਹ ਤੋਂ ਬਾਅਦ ਬਥੇਰੀ ਖਾਦ ਆ ਜਾਂਦੀ, ਗੋਦਾਮਾਂ ਦੇ ਗੋਦਾਮ ਭਰੇ ਵੇ ਜੀ, ਸਿੱਧੀ ਲੁੱਟ ਹੋ ਰਹੀ ਜੀ।
ਹਾਂ। ਅੱਛਾ,
ਹਾਂਜੀ,
ਠੀਕ ਹੈ। ਖੇਤੀ ਅ, ਤੋਂ ਮੁੱਖ ਮੋੜਦੇ ਜਾ ਰਹੇ ਇੱਕ ਕਿਸਾਨ?
ਦੇਖੋ ਜੀ, ਜੇ ਤਾਂ ਆਹੀ ਸਿਸਟਮ ਚੱਲਦਾ ਰਿਹਾ, ਬਰਸਾਤ ਨਾ ਹੋਈ ਤੇ ਉਧਰ ਇੱਧਰ ਆੜ੍ਹਤੀਆਂ ਫਸਲਾਂ ਜਾ ਕੇ ਸਾਡੀਆਂ ਮੰਡੀਆਂ ਦੇ ਵਿੱਚ ਸੜ ਰੁਲਦੀਆਂ ਰਹੀਆਂ, ਤਾਂ ਇਹ ਪੰਜ ਚਾਰ ਸਾਲਾਂ ਵਿੱਚ ਜਿਹੜਾ ਖੇਤੀ ਸਿਸਟਮ ਹੈ ਇਹ ਖਤਮ ਹੋਣ ਦੇ ਉਹਦੇ ਆ ਗਿਆ।
ਮੌਸਮ ਦੀ ਤਬਦੀਲੀ।
ਸਰਕਾਰਾਂ ਕਹਿ ਰਹੀਆਂ ਵੀ ਬੱਚੇ ਬਾਹਰ ਨਾ ਭੇਜੋ, ਮਜਬੂਰ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਬੱਚਿਆਂ ਨੂੰ ਬਾਹਰ ਭੇਜ ਰਹੇ। ਬੱਚਿਆਂ ਦਾ ਇਸ ਇਸ ਵੇਲੇ ਬੱਚਿਆਂ ਦਾ ਬਾਹਰ ਵੀ ਬੁਰਾ ਹਾਲ ਹੈ ਜੀ। ਬੱਚੇ ਤਾਂ ਤਾਂ ਹੀ ਖੇਤੀ ਕਰੂੰਗੇ ਜੇ ਸਾਨੂੰ ਖੇਤੀ 'ਚੋਂ ਕੋਈ ਪ੍ਰੋਫਿਟ ਹੋਊਗਾ ਜੀ। ਪ੍ਰੋਫਿਟ ਦੇ ਨਾਲ ਉਹ ਖਰਚੇ ਵੱਧ ਹੈ ਜੀ। ਮੈਂ ਤਾਂ ਹੁਣ ਸਬਜ਼ੀਆਂ ਦਾ ਸਿਸਟਮ ਥੋੜ੍ਹਾ ਜਿਹਾ ਕਰਦਾ ਸੀ, ਹੁਣ ਜ਼ਿਆਦਾ ਮੈਂ ਮੁੱਖ ਸਬਜ਼ੀਆਂ ਵੱਲ ਨੂੰ ਮੋੜਿਆ ਵੀ ਸਬਜ਼ੀਆਂ ਲਾਉਣੀਆਂ ਸ਼ੁਰੂ ਕਰੀਏ, ਦੋ ਚਾਰ ਸੌ ਪੰਜ ਸੌ ਜੋ ਵੀ।
ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਵਧੀਆ।
ਵੀਰੇ ਜੀ, ਸਬਜ਼ੀਆਂ ਵੀ ਨੀਲਾ ਹੈ ਨਹੀਂ ਛੱਡਦਾ, ਨੀਲੇ ਨਹੀਂ ਛੱਡਦੇ।
ਨੀਲੇ ਨਹੀਂ ਛੱਡਦੇ ਜੀ।
ਜੇ ਤੁਸੀਂ ਦੇਖੋ ਨਾ ਨੀਲਾ ਤੁਹਾਡੇ ਜਿੰਨਾ ਉੱਚਾ ਹੋਣਾ ਸਿੰਘ ਇੱਥੇ, ਸਾਨੂੰ ਤਾਂ ਦੇਖ ਕੇ ਡਰ ਲੱਗ।